ਯੁੱਧ ਨਸ਼ੇ ਵਿਰੁੱਧ ਦੇ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਕਿ ਕਾਲਜ ਸਕੂਲਾਂ ਦੇ ਵਿੱਚ ਨਸ਼ਾ ਸਪਲਾਈ ਕਰਨ ਵਾਲੇ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਵੇਂ ਕਿਵੇਂ ਇਹਨਾਂ ਦੇ ਵੱਲੋਂ ਨਸ਼ਾ ਜਿਹੜਾ ਉਹ ਸਟੂਡੈਂਟਸ ਤੱਕ ਪਹੁੰਚਾਇਆ ਜਾਂਦਾ ਸੀ।
ਅ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਤੇ ਡੀਆਈਜੀ ਲੁਧਿਆਣਾ ਰੇਂਜ ਅ, ਸ਼੍ਰੀ ਸਤਿੰਦਰ ਸਿੰਘ ਅ, ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅ, ਅ, ਖੰਨਾ ਜ਼ਿਲ੍ਹੇ ਦੇ ਵਿੱਚ ਅਪਰਾਧ ਨੂੰ ਰੋਕਣ ਦੀ ਕਾਰਵਾਈ ਲਗਾਤਾਰ ਜਾਰੀ ਹੈ ਤੇ ਅ, ਯੁੱਧ ਨਸ਼ਾ ਵਿਰੁੱਧ ਵਾਲੀ ਮੁਹਿੰਮ ਵੀ ਸਾਡੀ ਬਹੁਤ ਪੁਰਜ਼ੋਰ ਤਰੀਕੇ ਨਾਲ ਚੱਲ ਰਹੀ ਹੈ। ਇਸੀ ਲੜੀ ਦੇ ਵਿੱਚ ਅ, ਛੇ ਜਨਵਰੀ ਨੂੰ ਅ, ਅ, ਜੋ ਸੀਆਈਏ ਇੰਚਾਰਜ ਹੈ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੁਝ ਜੋ ਸਪਲਾਇਰਸ ਹੈ ਵੱਡੀ ਮਾਤਰਾ ਦੇ ਵਿੱਚ ਸਾਡੇ ਏਰੀਆ ਦੇ ਅ, ਅ, ਵਿੱਚ ਵੀ ਸਪਲਾਈ ਕਰਦੇ ਤੇ ਅੱਗੇ ਮੋਹਾਲੀ ਅ, ਖਰੜ ਦੇ ਏਰੀਆ ਤੱਕ ਵੀ ਸਪਲਾਈ ਕਰਨ ਜਾਂਦੇ। ਇਨਫੋਰਮੇਸ਼ਨ ਕਾਫੀ ਪੁਖਤਾ ਸੀਗੀ ਤੇ ਇਹਨਾਂ ਨੇ ਅ, ਅ, ਨਾਕਾ ਲਾਇਆ ਅ, ਹੇਡੋਂ ਚੌਕੀ ਦੇ ਨੇੜੇ ਤੇ ਉੱਥੇ ਫਿਰ ਇੱਕ ਗੱਡੀ ਵੈਨਿਊ ਜੋ ਬ੍ਰਾਂਡ ਦੀ ਗੱਡੀ ਹੈ ਬਲੈਕ ਕਲਰ ਦੀ, ਉਹਨੂੰ ਜਦੋਂ ਰੋਕ ਕੇ ਅ, ਅ, ਜੋ ਉਹਦੇ ਵਿੱਚ ਡਰਾਈਵਰ ਤੇ ਉਹਦੇ ਨਾਲ ਦਾ ਇੱਕ ਸਾਥੀ ਸੀਗਾ, ਉਹਨਾਂ ਦੀ ਪੁੱਛਗਿੱਛ ਜਦੋਂ ਕੀਤੀ ਸੀਗੀ ਤਾਂ ਉਹਨਾਂ ਨੇ ਆਪਣਾ ਨਾਮ ਜਸ਼ਨਪ੍ਰੀਤ ਅ, ਸਿੰਘ ਅ, ਜੋ ਬਠਿੰਡਾ ਦਾ ਰਹਿਣ ਵਾਲਾ ਹੈਗਾ, ਉਹਦੇ ਨਾਲ ਇੱਕ ਅੰਗਰੇਜ਼ ਸਿੰਘ ਜੋ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਅ, ਉਹਨਾਂ ਨੇ ਆਪਣੀ ਪਹਿਚਾਣ ਦੱਸੀ। ਉਹਨਾਂ ਦੀ ਜਦੋਂ ਅ, ਗੱਡੀ ਦੀ ਤਲਾਸ਼ੀ ਲਈ ਗਈ ਤੇ ਅ, ਗੱਡੀ ਦੇ ਵਿੱਚ ਚਾਰ ਪੈਕੇਟਸ ਨਿਕਲੇ ਜਿ- ਅ, ਜਿਹਦੇ ਵਿੱਚ ਚਾਰ ਕਿਲੋ ਵੀਹ ਗ੍ਰਾਮ ਹੈਰੋਇਨ ਸੀਗੀ ਤੇ ਕਮਰਸ਼ੀਅਲ ਕੁਆਂਟੀਟੀ ਤੇ ਵੱਡੀ ਇੱਕ ਡਰੱਗ ਦੀ ਖੇਪ ਅ, ਸਾਡੇ ਸੀਆਈਏ ਟੀਮ ਨੇ ਉੱਥੋਂ ਰਿਕਵਰ ਕੀਤੀ ਤੇ ਅੱਗੇ ਇਹਨਾਂ ਦੀ ਅ, ਇਹਨਾਂ ਦੀ ਅਰੈਸਟ ਪਾਈ ਗਈ ਤੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਫਿਰ ਅੱਗੇ ਹੋਰ ਅ, ਇਹਦੇ ਵਿੱਚ ਜੋ ਏਰੀਆ ਦੇ ਜੋ ਸਪਲਾਇਰਸ ਉਹਨਾਂ ਦਾ ਪਤਾ ਲੱਗਿਆ, ਜਿਨ੍ਹਾਂ ਦੇ ਵਿੱਚ ਮੇਨ ਜੋ ਹੈਗਾ ਇੱਕ ਪ੍ਰਭਜੋਤ ਅ, ਨਾਂ ਦਾ ਮੁੰਡਾ ਹੈਗਾ ਜੋ ਕੂਮ ਕਲਾਂ ਅ, ਲੁਧਿਆਣਾ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਨਾਲ ਇੱਕ ਹਰਸ਼ਦੀਪ ਅ, ਨਾਂ ਦਾ ਮੁੰਡਾ ਹੈਗਾ ਜਿਹੜਾ ਕਿ ਸਮਰਾਲੇ ਅ, ਦਾ ਹੀ ਰਹਿਣ ਵਾਲਾ ਹੈ। ਇਹਦੇ ਨਾਲ ਇੱਕ ਗੁਰਤੇਜ ਉਰਫ ਗੁਰੀ ਆ ਪਰਸਨ ਨੂੰ ਵੀ ਅੱਗੇ ਇਹਨਾਂ ਦੀ ਅ, ਪੁੱਛਗਿੱਛ ਦੇ ਵਿੱਚ ਅ, ਅੱਗੇ ਫੈਕਟਰ ਇਨ ਹੋਏ ਤੇ ਇਹਨਾਂ ਨੂੰ ਵੀ ਫਿਰ ਅਰੈਸਟ ਕਰਕੇ ਅੱਗੇ ਇਹਨਾਂ ਤੋਂ ਵੀ ਫਿਰ ਅੱਗੇ ਪੁੱਛਗਿੱਛ ਜਾਰੀ ਹੈ। ਇੱਕ ਵੱਡੀ ਕਮਰਸ਼ੀਅਲ ਕੁਆਂਟੀਟੀ ਹੈਰੋਇਨ ਦੀ ਰਿਕਵਰ ਇਸ ਕੇਸ ਦੇ ਵਿੱਚ ਹੋਈ ਆ। ਮੋਸਟਲੀ ਫਿਰੋਜ਼ਪੁਰ ਤੋਂ ਲੈ ਕੇ ਚੰਡੀਗੜ੍ਹ ਜਾਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਅ, ਜੋ ਸਪਲਾਈ ਚੇਨ ਹੈਗੀ ਵਿੱਚ ਅ, ਖੰਨਾ ਨੂੰ ਵੀ ਕਵਰ ਕਰਦੇ ਹੋਏ ਅ, ਵੱਖਰੇ ਵੱਖਰੇ ਸਟੇ- ਅ, ਜ਼ਿਲ੍ਹਿਆਂ ਦੇ ਵਿੱਚ ਡਰੱਗ ਨੂੰ ਸਪਲਾਈ ਕਰਦੇ ਹੋਏ ਤੇ ਸਾਰੇ ਕੇ ਸਾਰੇ ਕੇਸਿਸ ਦੇ ਵਿੱਚ ਕਾਫੀ ਇੱਕ ਆਰਗੇਨਾਈਜ਼ਡ ਜੋ ਨੈਟਵਰਕ ਹੈਗਾ ਅ, ਉਹਨੂੰ ਅਨਅਰਥ ਕੀਤਾ ਹੈ ਤੇ ਪੁਲਿਸ ਅ, ਖੰਨਾ ਪੁਲਿਸ ਵੱਲੋਂ ਬਹੁਤ ਵਧੀਆ ਇਹਦੇ ਵਿੱਚ ਕੰਮ ਕੀਤਾ ਗਿਆ ਹੈ ਤੇ ਐਸਪੀਡੀ ਦੀ ਸੁਪਰਵਿਜ਼ਨ ਦੇ ਅੰਡਰ ਸੀਆਈਏ ਤੇ ਉਹਨਾਂ ਦੀ ਸਾਰੀ ਸਪੈਸ਼ਲ ਬ੍ਰਾਂਚ ਟੈਕਨੀਕਲ ਟੀਮ ਨੇ ਬਹੁਤ ਵਧੀਆ ਤੇ ਪ੍ਰੋਫੈਸ਼ਨਲ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਕੇਸਿਸ ਦੇ ਵਿੱਚ ਇਨ ਅਕਿਊਜ਼ਡ ਨੂੰ ਫੜਿਆ ਤੇ ਰਿਕਵਰੀਆਂ ਵਗੈਰਾ ਕੀਤੀਆਂ ਨੇ।
ਮੈਮ, ਜਿਹੜੇ ਲੜਕੇ ਹੈਗੇ ਨੇ ਜਿਵੇਂ ਉੱਨੀ ਸਾਲ, ਇੱਕੀ ਸਾਲ ਦੇ, ਕੋਈ ਪੜ੍ਹਦੇ ਨੇ ਜਾਂ ਕੀ ਹੈਗਾ ਜੀ ਉਹਨਾਂ ਦਾ?
ਅ, ਇਹਨਾਂ ਦੇ ਵਿੱਚ ਕੁਝ ਜਿਵੇਂ ਆ ਹੈਗਾ ਜਸ਼ਨਪ੍ਰੀਤ ਹੈਗਾ, ਆ ਬੀਏ ਪਾਸ ਹੈਗਾ, ਆ ਪ੍ਰਭਜੋਤ ਹੈਗਾ, ਆ ਵੀ ਬੀਏ ਪਾਸ ਹੈ।
ਅ, ਬਾਕੀ ਸਾਰੇ ਗਿਆਰ੍ਹਵੀਂ ਬਾਰ੍ਹਵੀਂ ਪਾਸ ਹੀ ਹੈ, ਪਰ ਇਹ ਸਾਰੇ ਕੇ ਸਾਰੇ ਆ ਸਪਲਾਈ ਹੀ ਕਰਦੇ, ਡਰੱਗ ਦਾ ਹੀ ਇਹਨਾਂ ਦਾ ਕੰਮ ਹੈਗਾ ਤੇ ਇੱਕ ਨੇ ਡਰੱਗ ਦੇ ਪੈਸੇ ਦੇ ਨਾਲ ਆਗੇ ਟੈਕਸੀਜ਼ ਵਗੈਰਾ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ। ਆ ਜੋ ਜਸ਼ਨਦੀਪ ਹੈਗਾ, ਆ ਜਸ਼ਨਪ੍ਰੀਤ ਜੋ ਹੈਗਾ, ਆ ਆਪ ਦੱਸਦਾ ਹੈਗਾ ਕਿ ਇਹ ਇਮੀਗ੍ਰੇਸ਼ਨ ਦਾ ਵੀ ਕੰਮ ਨਾਲ ਨਾਲ ਕਰਦਾ ਹੈ, ਜੋ ਵੀ ਇਲ- ਜੋ ਕਿ ਇਲੀਗਲ ਹੈਗਾ। ਇਹਨੇ ਆਪ ਦੱਸਿਆ ਹੈਗਾ ਕਿ ਇਹਦੇ ਉੱਪਰ ਕੋਈ ਕੁਰੂਕਸ਼ੇਤਰ ਦੇ ਵਿੱਚ ਵੀ ਐਫ ਆਈ ਆਰ ਦਰਜ ਹੋਈ ਹੈ, ਜਿਹਦੇ ਅਸੀਂ ਚੈਕਿੰਗ ਕਰਵਾ ਰਹੇ, ਵੈਰੀਫਾਈ ਕਰ ਰਹੇ ਅ, ਤੇ ਨਾਲ ਨਾਲ ਆ ਜੋ ਬਾਕੀ ਅਕਿਊਜ਼ਡ ਹੈ, ਇਹਨਾਂ ਦੇ ਆਪਣੇ ਕਹਿਣ ਮੁਤਾਬਿਕ ਇਹਨਾਂ ਦੇ ਉੱਪਰ ਐਫ ਆਈ ਆਰਸ ਹੈ ਅ, ਜੋ N D P S act ਕੇ ਅੰਦਰ ਹੀ ਦਰਜ ਹੋਈਆਂ ਨੇ। ਅਸੀਂ ਵੈਰੀਫਾਈ ਕਰਾ ਰਹੇ ਅ, ਤਾਂ ਕਿ ਅੱਗੇ ਵੀ ਜੋ ਕੰਸਰਨ ਪੁਲਿਸ ਸਟੇਸ਼ਨਸ ਹੈ, ਅਗਰ ਇਹਨਾਂ ਦੀ ਅਰੈਸਟ ਉਨ ਕੇਸਿਸ ਵਿੱਚ ਨਹੀਂ ਹੋਈ ਹੈ ਤਾਂ ਅਸੀਂ ਉਨ ਕੰਸਰਨ ਪੁਲਿਸ ਸਟੇਸ਼ਨਸ ਨੂੰ ਫਿਰ ਇਨਫੋਰਮੇਸ਼ਨ ਸ਼ੇਅਰ ਕਰ ਦੇਂਗੇ।
ਮੈਮ, ਕੋਈ ਸਟੂਡੈਂਟਸ ਵਗੈਰਾ ਨੂੰ ਟਾਰਗੇਟ ਕਰਦੇ ਸੀ?
ਅ, ਅ, ਜਿਵੇਂ ਤੁਸੀਂ ਜਾਣਦੇ ਹੋ, ਖਰੜ ਸਪੈਸ਼ਲੀ ਜੋ ਏਰੀਆ ਹੈਗਾ, ਉੱਥੇ ਯੂਨੀਵਰਸਿਟੀ ਹੈ ਤੇ ਉੱਥੇ ਇਹਨਾਂ ਦੀ ਸਪਲਾਈ ਕਾਫੀ ਜ਼ਿਆਦਾ ਮਤਲਬ ਅ, ਅ, ਰਹੀ ਹੈ ਤੇ ਖੰਨਾ ਦੇ ਵਿੱਚ ਵੀ ਕਰਦੇ ਤੇ ਇਹਨਾਂ ਦਾ ਜੋ ਟਾਰਗੇਟ ਪੋਪੂਲੇਸ਼ਨ ਯੰਗ ਬੱਚੇ ਹੀ ਹੁੰਦੇ ਤੇ ਉੱਥੇ ਜਾ ਕੇ ਕਰਦੇ।
ਪੈਕੇਟ ਤੋਂ ਇਹਨਾਂ ਨੂੰ ਸਪਲਾਈ ਕਿੱਥੋਂ ਮਿਲਦੀ ਹੈ, ਕਿੱਥੋਂ ਜ਼ਿਆਦਾ ਕੁਝ ਪਤਾ ਲੱਗਿਆ?
ਜੋ ਅ, ਜੋ ਇਹ ਚਾਰ ਕਿਲੋ ਵਾਲਾ ਜੋ ਕੇਸ ਹੈਗਾ, ਇਹਦੇ ਵਿੱਚ ਅ, ਜੋ ਅੰਗਰੇਜ਼ ਹੈਗਾ ਆ ਚਾਰ ਪੰਜ ਵਾਰੀ ਲੈ ਕੇ ਆ ਚੁੱਕਾ ਹੈ। ਉੱਥੇ ਕੋਈ ਫੌਜੀ ਫੌਜੀ ਨਾਂ ਦਾ ਪਰਸਨ ਦੱਸਦਾ ਫਿਰੋਜ਼ਪੁਰ ਦਾ, ਉਹ ਇਹਨੂੰ ਅ, ਉਹਦਾ ਮਾਲ ਹੀ ਸਪਲਾਈ ਕਰਦਾ ਹੈਗਾ। ਤਾਂ ਕਿਉਂਕਿ ਨਾਂ ਛੋਟਾ ਹੈਗਾ ਤਾਂ ਅਸੀਂ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਕਿ ਕੌਣ ਫੌਜੀ ਹੈਗਾ ਤੇ ਅ, ਕਿਸੇ ਦਾ ਛੋਟਾ ਨਾਮ ਹੈਗਾ ਜਾਂ ਅ, ਮਤਲਬ ਕੌਣ ਹੈ, ਉਹਨੂੰ ਅਸੀਂ ਕਰ ਰਹੇ। ਫਿਰੋਜ਼ਪੁਰ ਦਾ ਅ, ਅੱਜ ਪੂਰਾ ਕਾ ਪੂਰਾ ਨੈਟਵਰਕ ਹੈ ਕਿ ਅ, ਜੋ ਕ੍ਰਾਸ ਬਾਰਡਰ ਜੋ ਆਂਦੀ, ਕਿਉਂਕਿ ਜੋ ਪੈਕੇਟ ਸੀਗੇ ਉਹ ਵੀ ਡਰੋਨ ਬੇਸਡ ਜੋ ਡ੍ਰੌਪਿੰਗ ਸੀਗੇ ਉਹੀ ਪੈਕੇਟ ਸੀਗੇ ਤੇ ਪਾਕਿਸਤਾਨ ਅ, ਤੋਂ ਜੋ ਆਈ ਹੋਈ ਹੈਰੋਇਨ ਸੀਗੀ ਆ ਫਿਰ ਅੱਗੇ ਫਿਰੋਜ਼ਪੁਰ ਹੁੰਦੇ ਹੋਏ ਲੁਧਿਆਣਾ ਵਾਇਆ ਲੁਧਿਆਣਾ, ਚੰਡੀਗੜ੍ਹ ਜਾਂ ਮੋਹਾਲੀ ਤੱਕ ਜਾਣ ਵਾਲੀ ਸੀ।
ਠੀਕ ਹੈ।